ਆਪਾਂ ਚੱਲੇ ਆਂ ਬਈ ਹੁਣ ਕਬੂਤਰਾਂ ਵੱਲ, ਤੇ ਕਬੂਤਰ ਇੱਕ ਦੋ ਕੱਟ ਕਰਨੇ ਵਾਲੇ ਨੇ, ਇੱਕ ਦੋ ਨਹੀਂ, ਪੰਜ ਸੱਤ ਕੱਟ ਕਰਨੇ ਵਾਲੇ ਨੇ, ਤੇ ਕਾਫੀ ਟਾਈਮ ਬਾਅਦ ਬਾਹਰ ਕੱਢਣੇ ਨੇ। ਕੱਟ ਕਰੀਏ ਪਹਿਲਾਂ ਉਹਨੂੰ, ਫੇਰ ਬਾਹਰ ਕੱਢਾਂਗੇ।
ਇਹਨਾਂ ਦੇ ਇੰਨੇ ਇੰਨੇ ਕਿ ਨਹੀਂ?
ਲਿਆ ਲਿਆ, ਇਹਨਾਂ ਨੂੰ ਵੀ ਸੈਟਿੰਗ ਜੀ ਕਰਦੀ ਯਾਰ, ਰੋਜ਼ ਛੱਡਿਆ ਕਰਨੇ ਆ ਬਾਹਰ ਹੁਣ। ਕਰ ਦਈਏ ਕੱਟ ਇਹਨੂੰ ਵੀ। ਇਹ ਓਕੇ ਰਿਪੋਰਟ ਆ। ਅਮਰਤ ਨੇ ਮੇਰੇ ਬੈਂਡ ਜਿਹਾ ਪਾਤਾ, ਟਾਈਟ ਦੇਖ ਲੈ ਕਿੰਨਾ। ਲਓ ਵੀ, ਓਕੇ ਰਿਪੋਰਟ।
ਖੋਲ੍ਹ ਦਈਏ ਕੁੰਡਾ?
ਹਾਂ, ਇੱਕ ਇੱਕ ਕਰਕੇ ਬਾਹਰ ਛੱਡੀ ਜਾ, ਇੱਥੇ ਹੀ ਛੱਡੀ ਚੱਲ ਬਾਹਰ ਤੇ ਕੱਢ ਦਾਂਗੇ ਇਕੱਠੀਆਂ ਨੂੰ। ਚਲੋ ਬਈ ਕਰ ਲਈਏ ਕੱਟ। ਖੜ ਜਾਓ, ਪਹਿਲਾਂ ਦੇਖੀਏ ਇਹਦਾ। ਜਿਹੜੇ ਲੱਗੇ ਨਹੀਂ ਹੋਏ ਉਹ ਕਰ ਲਾ ਕੱਟ। ਆਹ ਤਾਂ ਕਰਤੀ, ਕਿਹੜੀ ਹੈ ਇਹ? ਇੱਕ ਮਿੰਟ ਬਈ। ਹਾਂ, ਇਹਦਾ ਠੀਕ ਹੈ, ਤਿੰਨ ਤਿੰਨ ਤੱਕ ਕਰੀ। ਲਓ ਵੀ, ਇੰਨੇ ਕੱਟ ਕਰਤੇ। ਗੁਰੀ ਪਾ ਰਿਹਾ ਨਾਲ ਦੀ ਨਾਲ ਪਾਣੀ, ਐਨ ਫਰੈਸ਼ ਤਾਜ਼ਾ। ਤੇ ਬਸ ਥੋੜੇ ਜਿਹੇ ਰਹਿ ਗਏ ਕੱਟ ਕਰਨ ਤੋਂ, ਕੁਛ ਉਹ ਬੈਠੇ ਨੇ, ਕਰਦੇ ਆ ਇਹਨਾਂ ਨੂੰ ਵੀ ਕੱਟ। ਠੀਕ ਹੈ, ਓਕੇ ਰਿਪੋਰਟਾਂ ਨੇ। ਲਿਆ, ਥੰਬਨੇਲ ਜੋਗੀ ਫੋਟੋ ਕਰ ਲਈਏ ਐਂ ਜੇ ਕਰਕੇ। ਓਏ ਗਰਦਨ ਚੱਕ ਸਾਲਿਆ, ਗਰਦਨ ਚੱਕ ਲਾ, ਥੰਬਨੇਲ ਕਢਾਉਂਦਾ ਨਹੀਂ ਲੱਗਦਾ ਤੂੰ ਮੈਨੂੰ। ਬਸ ਠੀਕ ਹੈ। ਗੱਲ ਵੀ ਸਾਰਿਆਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ ਕਰਤੇ ਬਈ ਕੱਟ ਕੁੱਟ ਕਬੂਤਰ ਦੇ। ਨੂਰੀ ਵੱਲ ਵੀ ਮਾਰ ਲਓ ਨਿਗਾਹ, ਕਿਵੇਂ ਖੜੀ ਆ ਰੋਹਬ ਚ। ਪਾਣੀ ਪੂਣੀ ਭਰਤਾ, ਵਿਹੜਾ ਕਰਤਾ ਗਿੱਲਾ। ਛੱਡ ਦੇ ਜੱਸੇ ਇਹਨਾਂ ਨੂੰ ਹੁਣ, ਘੰਟਾ ਘੜੀ ਨਹਾ ਧੋ ਲੈਣਗੇ, ਐਨ ਮਾੜਾ ਜਿਹਾ ਫਰੈਸ਼ ਜੇ ਹੋ ਜਾਣਗੇ। ਆ ਜਾਓ ਵੀ ਆ ਜਾਓ, ਬਹੁਤ ਟਾਈਮਾਂ ਬਾਅਦ ਬਾਹਰ ਕੱਢਣ ਲੱਗੇ ਇਹਨਾਂ ਨੂੰ, ਦੇਖਿਓ ਕਿਵੇਂ ਇੰਜੋਏ ਕਰਨਾ ਇਹਨਾਂ ਨੇ। ਉਹ ਆ ਜਾਓ, ਆਏ ਹਾਏ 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 ਹਾਏ। ਓਕੇ ਰਿਪੋਰਟ ਹੈ। ਦੇਖੋ ਦੇਖੋ ਕਿਵੇਂ ਖੁਸ਼ ਹੁੰਦੇ ਨੇ। ਚਲੋ ਚਲੋ ਚਲੋ, ਕਬੂਤਰੀਆਂ ਅੱਡ ਕਰ ਦਿੰਨੇ ਆ ਅੱਜ, ਕਿ ਜੋੜੇ ਮਿਲਾਈਏ? ਦੋ ਕੰਮ ਨਹੀਂ ਨਾ ਹੋਣੇ। ਚਲੋ ਕੋਈ ਨਹੀਂ, ਨਿਕਲਣ ਦੋ ਬਾਹਰ ਪਹਿਲਾਂ ਇਹਨਾਂ ਨੂੰ। ਲੱਗ ਗਏ ਬਈ ਬਾਹਰ ਚੁਗਣ, ਖਾਣਗੇ ਪੀਣਗੇ, ਫੇਰ ਨਹਾਉਣਗੇ ਆ ਕੇ। ਬਾਈ ਇੱਕ ਪੰਗਾ ਹੋ ਗਿਆ, ਤੇ ਉਹ ਦੇਖੋ ਜਮਾਂ ਹੀ ਛੋਟਾ ਜਿਹਾ ਬੱਚਾ ਉੱਪਰ ਬੈਠ ਗਿਆ। ਕਦੇ ਆਪਾਂ ਨੇ ਬਾਹਰ ਵੀ ਨਹੀਂ ਕੱਢਿਆ ਖੁੱਡੇ ਚੋਂ, ਬਾਹਰ ਨਿਕਲ ਗਿਆ। ਹੁਣ ਦੇਖਦੇ ਆਂ ਕਿਤੇ ਸਿਆਪਾ ਹੋਏ, ਜੇ ਇੱਕ ਗੇੜਾ ਵੀ ਦੇ ਗਿਆ ਖੋ ਜਾਣਾ ਇਹਨੇ। ਕਬੂਤਰ ਤਾਂ ਫਿਰਦੇ ਆ, ਚਲੋ ਖਬਰ ਦੇਖ ਕੇ ਆਏ ਜਾਵੇ ਥੱਲੇ। ਆਹ ਆ ਗਿਆ ਬਾਈ, ਇਹ ਹੋ ਗਿਆ ਕੰਮ ਉਹੀ। ਜੱਸੇ, ਉਧਰ ਨੂੰ ਤਾਂ ਕਬੂਤਰ ਵੀ ਨਹੀਂ ਦਿਖਣੇ ਇਹਨੂੰ। ਕਬੂਤਰ ਇੱਧਰ ਕਰੀਏ। ਸਾਲਾ ਸਿਆਪਾ ਕਿੱਥੇ, ਪਹਿਲੇ ਦਿਨ ਕੱਢੇ ਤੇ ਬਾਹਰ ਹੁਣ ਇੰਨੇ ਚਿਰ ਮਗਰੋਂ। ਉਹ ਗੇਟ ਬੰਦ ਕਰ ਦੇ।
ਆ ਗਏ, ਆ ਗਏ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਚੱਲ, ਹੁਣ ਨਹੀਂ ਕੋਈ ਟੈਨਸ਼ਨ ਆ, ਬੰਦ ਕਰ ਦੇ ਗੇਟ। ਕੋਲ ਨੂੰ ਆ ਜਾ ਇਹਦੇ, ਕੋਲ ਨੂੰ ਆ ਕੇ ਤਾਂ ਦੇਖ ਗੇਟ ਕੋਲ। ਔਰ ਹਾਂ, ਐਂ ਕਰ ਓਏ। ਦੇ ਤਾਂ, ਹਾਂ, ਹਾਂ। ਬਸ, ਬਸ। ਓ ਹੋ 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 ਹੋ। ਆ ਗਿਆ, ਆ ਗਿਆ। ਆ ਗਿਆ ਥੱਲੇ, ਚੱਲ। ਉਹ ਤੇਰੀ, ਸਾਲਾ ਕਿੱਥੇ ਬੈਠਿਆ, ਉਹ ਬੈਠ ਗਿਆ। ਚਲੋ ਕੋਈ ਨਹੀਂ, ਆ ਜੂ ਥੱਲੇ, ਹੁਣ ਇੱਧਰ ਆ ਜਾ ਬਸ। ਲੱਗ ਗਏ ਬਾਈ ਨਹਾਉਣ ਸਾਰੇ ਹੀ। ਦੇਖੋ ਤਾਂ, ਉਹ ਰਹਿ ਗਏ, ਉੱਧਰ ਫਿਰਦੇ ਨੇ ਕੁਛ, ਬੱਚਾ ਉਹ ਬੈਠਾ। ਕੋਈ ਆਸ ਨਹੀਂ ਉਹਦੀ ਥੱਲੇ ਆਉਣ ਦੀ, ਪਹਿਲਾਂ ਆ ਗਿਆ ਤਾਂ। ਚਲੋ ਕੋਈ ਨਹੀਂ, ਹੁਣ ਚਲੋ ਇਹਨਾਂ ਨੂੰ ਨਹਾਉਣ ਦਿਓ, ਫੇਰ ਆਪਾਂ ਚੱਲਦੇ ਆਂ ਉੱਪਰ, ਕਬੂਤਰਾਂ ਨੂੰ ਪਾਣੀ ਪੂਣੀ ਦੇਣਾ, ਜਿਹੜੇ ਕੱਲ੍ਹ ਨੂੰ ਡਾਈ ਕੱਢਣੇ ਆ। ਪਾਣੀ ਪੂਣੀ ਲੈ ਕੇ ਪਹੁੰਚ ਗਏ ਵੀ ਕੋਠੇ ਤੇ। ਆਹ ਕਰੇ ਨੇ ਬੰਦ, ਬਦਾਮ ਬਦੂਮ ਦੇ ਕੇ ਆਪਾਂ ਨੇ। ਪੰਜੇ ਕਰੇ ਤੇ?
ਨਹੀਂ, ਉਹ ਛੇਵਾਂ ਵਿੱਚ।
ਠੀਕ ਆ।
ਦਾਣੇ ਹੈਗੇ ਨਹੀਂ।
ਅੱਛਾ, ਅੱਛਾ। ਤੇ ਇਹਨਾਂ ਨੂੰ ਦੇ ਦਈਏ ਪਾਣੀ। ਇਹਨਾਂ ਨੂੰ ਲਾ ਦਈਏ ਪਾਣੀ ਐਨ ਭਰ ਭਰ ਕੇ। ਕੱਲ੍ਹ ਨੂੰ ਫਿਰ ਡਾਈ ਕੱਢੀਏ ਦਵਾਈ ਤੋਂ ਬਾਅਦ, ਤੁਹਾਨੂੰ ਪਤਾ ਪਹਿਲੇ ਦਿਨ ਕੱਢਣੇ ਆ। ਤੇ ਹਵਾ ਜੀ ਕੱਢ ਦਈਏ। ਖਾਲੀ ਜਿਹੀ ਹੈ, ਸਾਫ਼ ਹੋ ਜਾਣੇ ਨੇ ਸਵੇਰ ਤੱਕ। ਚੱਲ ਵੀ ਰੰਗੀਲੀਏ, ਲੈ ਲਾ ਪਾਣੀ। ਇਹ ਬਹੁਤ ਔਖਾ ਪਾਣੀ ਲੈਂਦੀ ਹੈ ਬਾਈ, ਹਲਕ ਛੋਟਾ ਪਤਾ ਨਹੀਂ ਇਹਦਾ। ਭਰ ਗਿਆ ਬੂਟਾ। ਲਓ ਬਾਈ, ਸਾਰਾ ਕੰਮ ਕਾਰ ਓਕੇ ਆ। ਆਹ ਕੁੰਡੇ ਖੁੱਲ੍ਹੇ ਛੱਡ ਦੇ ਹਲੇ, ਹਨਾ?
ਹਾਂ।
ਛਤਰੀ ਇੱਧਰ ਕਰ ਯਾਰ, ਆਹ ਡਿੱਕਾ ਹੀ ਬਹੁਤ ਕਰਿਆ ਪਿਆ ਤੁਸੀਂ ਤਾਂ। ਨਾ, ਨਾ, ਮੈਟ ਬਾਹਰ ਕੱਢ ਦੇ ਪਰੇ, ਕੱਢ ਦੇ ਬਾਹਰ। ਇਹਨੂੰ ਟਿਕਾਣੇ ਲਾਉਣੇ ਆ ਕੱਲ੍ਹ ਨੂੰ। ਸਾਰਿਆਂ ਨੂੰ ਦੇਤਾ ਬਾਈ ਪਾਣੀ ਪੂਣੀ। ਐਂ ਖੁੱਲ੍ਹਾ ਜਿਹਾ ਛੱਡ ਦੇ, ਹਵਾ ਹੁਵਾ ਜੀ ਲੈ ਲੈਣਗੇ। ਆ ਮਰੂ ਜਿਹਾ ਬੱਚਾ ਸਾਲਾ। ਹੁਣ ਤੰਦਰੁਸਤ ਆ ਹੁਣ ਇਹ?
ਹਾਂ ਜੀ।
ਠੀਕ ਆ। ਚੱਲ ਆ ਖੁੱਲ੍ਹਾ ਛੱਡ ਦੇ ਹਲੇ। ਮੇਜ਼ ਵੀ ਬਾਹਰ ਕੱਢ। ਆ ਬੱਚਿਆਂ ਦੇ ਤਾਂ ਦਾਣੇ ਜਮਾਂ ਹੀ ਨਹੀਂ ਹੈਗੇ, ਉਹ ਭੁੱਖੇ ਨੇ ਤਾਂ। ਚਲੋ ਬਾਈ, ਥੋੜ੍ਹੇ ਦਾਣੇ ਪਾ ਦਈਏ, ਫੇਰ ਚੱਲਦੇ ਆਂ ਥੱਲੇ। ਬਲੌਗ ਦੇਖਦੇ ਆਂ ਅੱਜ ਕੰਟੀਨਿਊ ਕਰਨਾ ਜਾਂ ਸਵੇਰੇ ਕਰਾਂਗੇ। ਲਓ ਵੀ, ਸਵੇਰੇ ਸਵੇਰੇ ਪਹੁੰਚ ਗਏ ਕੋਠੇ ਤੇ ਆਪਾਂ। ਕਬੂਤਰ ਉਡਾਏ ਨੇ 10-12, ਕੱਚ ਟੂਸੇ ਵਾਲਾ, ਪੋਟੇ ਟੂਸੇ ਵਾਲਾ, ਝਾਲਰ ਵਾਲੇ ਦੋਏ ਬਚੇ, ਝਾਲਰ ਟੌਰੀ ਵਾਲੇ ਦੋਏ ਬਚੇ ਤੇ ਰੰਗੀਲੀ, ਹੋਰ ਦੋ ਤਿੰਨ ਹੋਰ ਉਡਾਏ ਹੋਏ ਨੇ। ਆਹ ਫਿਰਦੇ ਨੇ। ਓਕੇ ਰਿਪੋਰਟ। ਅੱਜ ਤਾਂ ਫਿਰੇ ਬਹੁਤ ਰਹੇ ਨੇ ਵੀਰੇ।
ਹਾਂ ਜੀ, ਅੱਜ ਤਾਂ ਖਾਸੇ ਉੱਡਦੇ ਆ।
20-22 ਤਾਂ ਉਰੀ ਉਰੀ ਫਿਰਦੇ ਨੇ।
ਇੱਕ ਕਰਾਲੇ ਬਾਜੀ ਸੀਗੀ, ਉੱਥੇ ਵੀ ਆਏ ਹੋਏ ਨੇ, ਪਰ ਬਹਿੰਦੇ ਸੀ ਕਿੱਥੇ, ਉਹ ਫੇਰ ਮੈਂ ਦੇ ਦਿੰਦਾ ਸੀ।
ਹਾਂ।
ਉਹਦਾ ਘਰੇ ਬੈਠ ਕੇ ਛਤਰੀ।
ਜੇ ਉਹ ਚੱਲ ਪੈਂਦਾ ਤਾ ਜੀ।
ਆ ਵੀ ਕਬੂਤਰ ਨਵਾਂ ਆਇਆ ਹੋਇਆ ਵੀਰੇ ਮੈਨੂੰ ਲੱਗਦਾ।
ਕਿਹੜਾ ਜੀ?
ਉਹ ਦੇ ਕਾਲੀ ਕੱਚ ਗੁਲਾਬੀ ਝਾਲਰ।
ਇਹ ਬੱਬੀ ਦਾ ਜੀ।
ਅੱਛਾ, ਬੱਬੀ ਦਾ।
ਇਹਦੀ ਮਾੜੀ ਜਿਹੀ ਝਾਲਰ ਸੀਗੀ ਪਹਿਲਾਂ, ਹੁਣ ਸਾਰੀ ਉਹ ਕਰਤੀ ਇਹਨੇ।
ਕਾਲੇ ਗੁਲਾਬੀ ਟੂਸੇ ਵਾਲਾ ਤਾਂ ਨਵਾਂ ਆਇਆ ਹੋਇਆ ਨਾ।
ਆ ਉਹ ਨਵਾਂ ਜੀ।
ਕਬੂਤਰ ਨਵੇਂ ਆਏ ਆ ਬਾਈ, ਨਾਲ ਦੇ ਪਿੰਡ ਬਾਜੀ ਦੀ ਉੱਥੋਂ। ਆ ਆ ਗਏ ਕਬੂਤਰ ਨੀਵੇਂ। ਕੋ ਫਿਰਦਾ ਆ, ਫਿਰਦੇ ਨੇ ਦੋ, ਆ ਫਿਰਦੇ ਨੇ। ਗਰਮੀ ਪੈ ਗਈ ਜ਼ਿਆਦਾ, ਦਵਾਈ ਲਾਈ ਹੋਈ ਤੀ ਇਹਨਾਂ ਨੂੰ। ਲਓ ਵੀ ਮਿੱਤਰੋ, ਇੱਕ ਢਾਂਗੀ ਦੇ ਨਵਾਂ ਕਬੂਤਰ ਆ ਕੇ ਬੈਠ ਗਿਆ। ਵੀਰਾ ਤਾਰਨ ਦੀ ਕਰਦਾ ਕੋਸ਼ਿਸ਼। ਵੀਰੇ ਮੈਂ ਕਹਿੰਦਾ ਢਾਂਗੀ, ਪਰ ਢਾਂਗੀ ਉੱਚੀ ਆ ਉਹ।
ਢਾਂਗੀ ਸਾਲੀ ਉਹ ਉੱਚੀ ਆ ਆਪਣੀ।
ਐਂ ਕਰਦੇ ਆ, ਢਾਂਗੀ ਥੱਲੇ ਕਰਾਂ ਮੈਂ, ਫੜ ਲੇਗਾ?
ਹਾਂ ਹਾਂ, ਮੈਂ ਫੜ ਲੈਣਾ।
ਕਿਉਂਕਿ ਮੱਚਿਆ ਤਾਂ ਪਿਆ ਉਹ ਆ, ਦੂਏ ਨਾ ਨਾ ਉੱਡ ਜਾਣ।
ਹਾਂ। ਉਹੀ ਆ ਨਹੀਂ, ਆਪਣੇ ਉੱਪਰ ਜਿਹੜੇ ਉਹ ਢਾਂਗੀ ਤੇ ਬਹਿ ਜਾਣਗੇ।
ਠੀਕ ਆ। ਗਾਹ ਪੈ ਗਿਆ ਬਾਈ ਕਬੂਤਰਾਂ ਦਾ। ਆਹ ਫਿਰਦੀ ਆ ਰੰਗੀਲੀ ਆਪਣੀ, ਆ ਪੋਟੇ ਡੂਸੇ ਵਾਲਾ, ਉਹ ਫਿਰਦੀ ਆ ਹਰੀ ਲਾਲ ਕੱਛ ਦੀ, ਉਹ ਝਾਲਰਾਂ ਵਾਲੀ ਫਿਰਦੀ ਆ। ਕੁਛ ਉਹ ਉੱਚੇ ਫਿਰਦੇ ਨੇ, ਕੁਛ ਉਹ ਢਾਂਗੀ ਤੇ ਆ ਗਏ ਪਰਲੀ ਤੇ।
ਬਾਈ ਮੈਂ ਕੱਢਿਆ ਵਾ ਘਰੇ ਜਿਹੜਾ।
ਓਏ ਮਿੱਤਰੋ, ਕੁਛ ਢਾਂਗੀ ਤੇ ਬੈਠੇ ਆ, ਫੇਰ ਉੱਚੇ ਹੋ ਗਏ। ਰੰਗੀਲੀ ਉਹ ਦੇਖੋ ਉਹ ਗਈ, ਬਾਕੀ ਵੀ ਉਹ ਚਲੇ ਗਏ ਉੱਪਰ। ਤੇ ਹੁਣ ਆਪਾਂ ਪਾਣੀ ਪੂਣੀ ਕਰੇ ਆਈਏ ਥੱਲੇ ਵੀ ਚੇਂਜ, ਚੱਲਦੇ ਆ ਥੱਲੇ ਨੂੰ, ਫੇਰ ਆਵਾਂਗੇ ਉੱਪਰ ਨੂੰ। ਹੁਣ ਆ ਗਏ ਬਾਈ ਮੋਟਰ ਤੇ। ਕੈਮਰਾ ਸਾਫ਼ ਕਰਦਾ ਪਹਿਲਾਂ ਮੈਂ। ਹੁਣ ਚੁੱਭੇ ਚ ਨਹਾਉਣੇ ਆ ਘੰਟਾ ਘੜੀ। ਕਿਉਂ ਵੀ ਅਮਰ ਸਿੰਘ, ਠੀਕ ਐ? ਤੇ ਕਬੂਤਰ ਢਾਂਗੀ ਚੜ ਗਿਆ ਤੇ ਬਾਈ ਸਭ ਤੋਂ ਬਾਅਦ ਚ ਬੈਠੀ ਆ ਰੰਗੀਲੀ ਆਪਣੀ ਹਰੇ ਗੁਲਾਬੀ ਪੱਲੇ ਦੀ। ਤੇ ਚਲੋ ਹੁਣ ਨਹਾ ਲਈਏ, ਗਰਮੀ ਬਹੁਤ ਹੈ, 45 ਟੈਂਪਰੇਚਰ ਅੱਜ। ਬਾ ਠੀਕ ਆ, ਹੁਣ ਜਿਹੜਾ ਤੁਹਾਡੇ ਚੋਂ 10 ਪਹਿਲਾਂ ਹਿੱਟ ਗਿਆ, ਖੜ ਜਾ, ਆਹ ਸਿੱਟ ਲਓ ਪਹਿਲਾਂ ਇੱਕ ਇੱਕ। ਦੇਖਦੇ ਆ ਵੀਰੇ ਕਿਹੜੀ ਟੀਮ ਜਿੱਤਦੀ ਹੈ। ਉਧਰ ਚੱਲ ਬੰਦੇ, ਇਹ ਤਿੰਨ ਬੰਦੇ ਕਰ ਦਿੰਨੇ ਆ ਇੱਧਰ, ਚਕਾਉਣੇ ਵਾਲਾ ਹੋਰ ਕਰ ਦਿੰਨੇ ਆ, ਠੀਕ ਆ। ਖੜ ਜਾ, ਬਰਾਬਰ ਭਰੀ, ਖੜ ਜਾ, ਬਰਾਬਰ ਭਰੀ। ਦੇਖਦੇ ਆ ਬਾਈ, 45 ਡਿਗਰੀ ਟੈਂਪਰੇਚਰ ਹੈ। ਉਹਦੇ ਭਰ ਵੀ ਦਿੱਤਾ ਆਂਟੀ ਦੇ ਦਾ ਯਾਰ। ਓਏ ਆਂਟੀ, ਕਿਆ ਖਾਦਾ ਹੈ ਤੇਰਾ?
ਮੈਨੂੰ ਤਾਂ ਐ ਵੀ ਤੂੰ ਬਣਾ ਰਿਹਾ ਬਸ।
ਉਹ ਵੀਡੀਓ ਤਾਂ ਬਣਦੀ ਹੈ, ਪਹਿਲਾਂ ਇਕੱਠੇ ਦਾ ਉਹ ਕਰੋ, ਇੱਕ ਬਰਾਬਰ ਚੱਲਿਓ। ਖੜ ਜਾਓ ਇੱਕ ਬਰਾਬਰ। ਹੁਣ ਅਗਲਾ ਖੜ ਜਾ, ਹਾਲੇ ਰੱਖ ਲਾ। ਉਹ ਤਾਰੂ ਵੀਰੇ ਵਾਲੀ ਸਾਈਡ ਵੀ ਨੀਵੀਂ ਹੈ। ਖੜ ਜਾ ਹੁਣ, ਖੜ ਜਾ, ਸਾਲੇ ਦੇ ਅੱਗ ਲੱਗੀ ਪਈ ਐ। ਲਓ ਵੀ ਪਹਿਲਾਂ ਪੰਜ ਟੋਕਰੇ ਚੱਲ, ਕਿਉਂਕਿ ਟੈਂਪਰੇਚਰ ਬਹੁਤ ਹੈ। ਖੜ ਜਾ, ਖੜ ਜਾ, ਚੱਲ ਚੱਲ, ਪੰਜ ਟੋਕਰੇ ਦੇ ਦੇ ਵੀ ਪਹਿਲਾਂ ਕਿਹੜਾ ਸਿੱਟਦਾ ਇਹ। ਚੱਲ ਬਸ ਬਸ ਬਸ। ਉਹ ਆ ਤਾਂ ਸਾਲੇ ਤੇਜ਼ ਆ ਬਹੁਤ ਓਏ।
ਲਿਆ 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 ਲਿਆ, ਸੁੱਕੀ ਲਿਆ।
ਹੈਗੇ ਵੀ ਮੂਰੇ ਆ ਉਹ ਆਪਣੇ ਨਾਲ।
ਹਾਂ, ਮੂਹਰੇ ਨਾਲੇ ਊਂ ਵੀ ਉੱਚੀ ਜਗ੍ਹਾ ਤੋਂ ਭਰਦੇ ਆ। ਅਗਲੇ ਬਦਲਾਂਗੇ ਜਾਂਟੀ, ਹੁਣ ਤਾਰੂ ਵਾਲੀ ਜਗ੍ਹਾ ਚਲੇ ਜਾ ਤੂੰ।
ਜਾ ਜਾਂਟੀ।
ਲੈ, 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 ਛੇਤੀ ਆ।
ਓ ਜਾਂਟੀ, ਉਹ ਜਗ੍ਹਾ 'ਚ ਜਾ, ਐਕਣ ਤਾਂ ਲੈ, ਐਕਣ ਥੋੜਾ ਉੱਚੀ ਜਗ੍ਹਾ 'ਚ ਭਰਦਾ ਤੂੰ ਤਾਂ। ਓਏ, ਤੇਰਾ ਖਾਧਾ ਕਿਆ ਹੋਇਆ? ਸਾਲਾ ਸੁਣਦਾ ਹੀ ਨਹੀਂ ਹੈਗਾ।
ਬਦਲਦੇ ਆ, ਖੜ ਜਾ, ਇੱਕ ਤਾਂ ਭਰ ਲਈਏ।
ਲੈ, ਇੱਕ ਭਰ ਲਈਏ। ਫੁੱਫੜ ਦੇ ਦੋ ਹੋ ਗਏ, ਤੁਹਾਡੇ ਤਿੰਨ, ਚੌਥਾ ਆਹ।
ਚੌਥਾ ਸਾਡਾ।
ਕਾ ਤੀਜਾ ਹੈ ਗੁਰੀ? ਚੌਥਾ ਹੈ। ਚੱਲ ਚੱਲ ਵੀਰੇ, ਭਰ ਦੇ, ਭਰ ਦੇ, ਭਰ ਦੇ, ਫਟਾਫਟ ਭਰ ਦੇ, ਭਰ ਦੇ। ਉਹ ਸਾਲਾ ਉਧਰੋਂ ਵੀ ਤੇਜ਼ ਲੱਗ ਗਿਆ ਉਹਦਾ। ਬਾਈ ਪਤਾ ਨਹੀਂ ਕਿਆ ਖਾਧਾ ਹੋਇਆ ਜਾਂਟੀ ਉਹਨਾਂ ਦਾ। ਆ ਸਾਲੇ ਵੱਲਾ ਲਾ ਮਾਰਦਾ ਫੁੱਫੜਾ, ਇੱਥੋਂ ਹੀ ਮਾਰ ਭਗਾ ਕੇ। ਓਕੇ, ਚੱਲ ਬਸ ਇੱਕ ਦੀ ਓ ਕਮੀ ਆ ਹੁਣ। ਉਹਨਾਂ ਨੇ ਪੰਜ ਸਿੱਟ ਤੇ, ਤੁਹਾਡਾ ਆਹ ਪੰਜਵਾਂ। ਜਾਂਟੀ ਲੈ ਵੀ ਜੇ ਆਹ ਪਹਿਲਾਂ ਸਿੱਟਤਾ, ਇਹ ਜਿੱਤ ਗਏ। ਕਿਉਂਕਿ ਪਹਿਲਾਂ ਵੀਰੇ ਹੈ ਵੀ ਦੂਰ ਤੇ, ਉਹ ਸਾਲੇ ਨੇ ਚੁਕਾਤਾ। ਜਿੱਤ ਗਏ ਬਾਈ, ਜਿੱਤ ਗਏ। ਜਿੱਤ ਗਏ ਉਹ, ਜਿੱਤ ਗਏ। ਚੱਲ ਕੋਈ ਨਹੀਂ, ਕੋਈ ਨਹੀਂ, ਇੱਧਰ ਫਿਰ ਬੰਦੇ ਵੀ ਸਿਆਣੇ ਤੇ ਯਾਰ। ਚੱਲ ਤੁਹਾਨੂੰ ਠੰਡਾ ਪਿਲਾਉਣੇ ਆ ਫਿਰ। ਲਓ ਵੀ ਦੂਏ ਦਿਨ ਕਰਤਾ ਵਲੌਗ ਸ਼ੁਰੂ ਹੁਣ। ਜੱਸਾ ਸਿੰਘ ਵੀ ਉੱਠ ਖੜਿਆ, ਕਿੱਧਰ ਫਿਰਦਾ? ਮੂੰਹ ਧੋਣਾ ਓਏ। ਦੋ ਕਬੂਤਰੀਆਂ ਉਡਾਤੀਆਂ ਬਾਈ 7:30 ਵਜੇ ਪੂਰੇ। ਹੁਣ ਟਾਈਮ ਹੋਇਆ ਕਿੰਨਾ ਕੁ, ਖੜ ਜਾ ਤੁਹਾਨੂੰ ਦਿਖਾ ਦਿੰਦਾ। 7:36 ਹੋਏ ਨੇ ਹਲੇ। ਉਹ ਫਿਰਦੀਆਂ ਹਰੀ ਲਾਲ ਕੱਛ ਦੀ ਤੇ ਹਰੀ ਲਾਲ ਝਾਲਰ ਦੀ। ਇਹ ਉਹ ਫਿਰਦੀ ਇੱਕ, ਇੱਕ ਆਹ ਫਿਰਦੀ ਹੈ। ਚਲੋ ਉੜਨ ਦੋ ਇਹਨਾਂ ਨੂੰ, ਫੇਰ ਦੇਖਦੇ ਆਂ। ਪਹੁੰਚ ਗਏ ਵੀ ਕੋਠੇ ਤੇ। ਹੁਣ ਪਾਈਏ ਦਾਣਾ ਪਾਣੀ, ਕੱਲ੍ਹ ਵਾਲੇ ਕਬੂਤਰਾਂ ਨੂੰ ਦਈਏ ਪਾਣੀ। ਆ ਪਿਆ ਠੰਡਾ ਪਾਣੀ। ਦੇਖਦੇ ਆਂ ਜਿਹੜੇ ਬਚੇ ਸੈੱਟ ਉਡਾਈਏ ਫਿਰ। ਲਓ ਬਈ, ਦੋ ਕਬੂਤਰਾਂ ਨੂੰ ਦੇਤਾ ਪਾਣੀ ਤੇ ਇੱਕ ਕਬੂਤਰ ਵੀ ਨਵਾਂ ਫੜ ਲਿਆ ਆਪਾਂ ਨੇ। ਤੁਹਾਨੂੰ ਕਰਾ ਦਾਂਗੇ ਦਰਸ਼ਨ, ਥੱਲੇ ਬੰਦ ਕਰਿਆ ਹੋਇਆ, ਤੁਹਾਨੂੰ ਕਰਾ ਦਾਂਗੇ ਦਰਸ਼ਨ, ਠੀਕ ਹੈ। ਤੇ ਥੱਲੇ ਗਿਰ ਗਿਆ ਆ ਕੇ ਵਿਹੜੇ 'ਚ। ਤੇ ਪਾਣੀ ਦੇ ਰਹੇ ਆਂ, ਦੋ ਨੂੰ ਦੇਤਾ, ਦੋ ਹੁਣ ਹੋਰ ਆ ਰਹੇ ਆ, ਇਹਨਾਂ ਨੂੰ ਦੇ ਦਈਏ ਪਾਣੀ। ਬਾਈ ਆ ਬੱਚੇ ਦਾ ਪੱਕ ਗਿਆ ਗਲ, ਤੇ ਇਹਦੀ ਕਰਦੇ ਆ ਸਫਾਈ ਹੁਣ। ਕਿਵੇਂ ਕਰਨੀ ਆ ਦੇਖ ਲਿਓ ਹੁਣ। ਬੱਤੀ ਬਣਾ ਕੇ ਗਿੱਲੀ ਕਰਕੇ ਪਾ ਦੇਣੀ ਆ ਅੰਦਰ। ਘੁਮਾ ਦੇ ਗੋਲ ਜੀ ਵੀਰੇ।
ਨਿਕਲਿਆ ਕੁਛ ਨਹੀਂ, ਇੱਕ ਮਿੰਟ।
ਠੀਕ ਹੈ। ਉਹ ਵੀ ਛੋਟੇ ਬੱਚੇ ਕੱਢੇ ਅੱਜ ਕਾਫੀ ਦਿਨ ਮਗਰੋਂ ਬਾਹਰ, ਕਿਉਂਕਿ ਦਵਾਈ ਲਾਈ ਹੋਈ ਤੀ, ਹੋ ਗਏ ਤੇ 4-5 ਦਿਨ ਇਹਨਾਂ ਨੂੰ ਘੇਰੇ 'ਚ ਕੱਢੇ ਆਉਣਗੇ, ਫਿਰ ਕਰ ਦਾਂਗੇ ਬੰਦ। ਚੱਲ ਵੀ ਚੱਲ। ਹਾਂ, ਨਵਾਂ ਬੱਚਾ ਆ, ਪਹਿਲਾਂ ਉੜਿਆ, ਤੁਹਾਨੂੰ ਪਤਾ ਹੀ ਹੈ। ਦੋ ਚਾਰ ਹੋਰ ਕੱਢ ਦਿੰਨੇ ਆ। ਚੱਲ ਓਏ ਤੂੰ ਵੀ ਅੱਜ ਕੱਢ ਲਾ 10 ਕੁ ਗੇੜੇ। ਆ ਪਹਿਲੀ ਵਾਰੀ ਕੱਢਿਆ ਬਾਈ ਬੱਚਾ, ਕਾਲਾ ਟੂਸਾ, ਲਾਲ ਚੀਨਾ ਜਾਂ ਕਾਲਾ ਟੂਸਾ। ਚਲੋ, ਚਲੋ, ਚਲੋ।
ਬਾਈ ਮੂੰਹ ਪੱਟਣਾ ਤੇ।
ਹੈ ਵੀਰੇ?
ਅੜਦਾ ਹੀ ਨਹੀਂ ਮੂੰਹ ਪੱਟਣਾ ਤੇ, ਮੂੰਹ ਇੱਕ ਖੋਲੀ ਬੈਠਾ।
ਕੋਈ ਨਾ, ਇਹਦਾ ਕਰ ਲੈਂਦੇ ਆ ਇਲਾਜ, ਬਾਕੀ ਉਡਾ ਲਾ ਇਹਨੂੰ, ਲਹਿਦਾ ਕਰ ਲੈਂਦੇ ਆ।
ਤਿੰਨ ਛੱਡ ਤੇ ਵੀ ਤਿੰਨ ਹੋਰ ਛੱਡਣੇ ਆ। ਆ ਉਹਦਾ ਭਾਈ ਆ ਲਾਲ ਚੀਨੇ ਦਾ, ਕਲ ਚੀਨਾ ਆ ਨੀਲਾ, ਉਹ ਵੀ ਪਹਿਲੀ ਵਾਰੀ ਛੱਡਿਆ। ਆ ਵੀ ਆ ਪਹਿਲਾਂ ਛੱਡਿਆ, ਉਡਾਇਆ ਨਹੀਂ। ਨਵੇਂ ਹੀ ਬੱਚੇ ਨੇ ਸਾਰੇ। ਬਹੁਤ ਆ ਨਾ। ਹੁਣ ਉਹਦਾ ਕਰੀਏ ਵੀਰੇ ਗਲ ਦਾ ਇਲਾਜ।
ਦੇਖੋ ਕਿ ਉਹਦੇ ਅੰਦਰੋਂ ਨਿਕਲਣਾ ਸਮਾਨ, ਉਹ ਮੈਨੂੰ ਪਤਾ ਉਹਦੇ ਅੰਦਰ ਜੰਮਿਆ ਹੋਇਆ ਜੀ ਉਹ।
ਫਿਰ ਹੁਣ ਕਿਆ?
ਵਧੀਆ ਜੰਮਿਆ ਹੋਇਆ।
ਇੱਕ ਹੋਰ ਕੱਢ ਦਈਏ ਕਾਲੇ ਪੋਟੇ ਵਾਲਾ, ਜਿਹੜਾ ਉਧਰ ਚਲੇ ਗਿਆ ਤਾਂ। ਇੱਕ ਆਹ ਬੱਚਾ ਆਇਆ ਹੋਇਆ ਕਬੂਤਰਬਾਜੀ ਚੋਂ, ਉੱਪਰ ਹਰੀਆਂ ਜੀਆਂ ਲਾਈਨਾਂ ਮਾਰੀਆਂ ਹੋਈਆਂ ਉਹਦੇ ਇੱਕ ਪੱਲੇ 'ਚ, ਕਾਲਾ ਟੂਸਾ ਤੇ ਪੂੰਛ ਗੁਲਾਬੀ ਆ। ਇਹ ਹੁਣ ਦੂਆ ਵੀ ਛੱਡਣ ਲੱਗਿਆ ਇਹਦਾ ਭਾਈ। ਆਹ ਤਾਂ ਸ਼ਾਖ ਹੈ ਭਾਈ ਜਰਦਾ ਇਹਦਾ ਹਨਾ। ਲਿਆ ਠੱਲਾਂ ਦੇਖ ਲੈਂਦੇ ਆ। ਇਹਦੇ ਪਲਾਸਟਿਕ ਦੀ ਠੱਲ ਹੈ ਜੱਸੂ ਵਾਲੀ।
ਚਿੱਟੇ ਰੰਗ ਦੀ ਆ।
ਚਿੱਟੇ ਰੰਗ ਦੀ ਜੱਸੂ ਵਾਲੀ ਠੱਲ ਹੈ ਇਹਦੇ, 51 ਨੰਬਰ ਹੈ ਤੇ ਜਰਦੀਆਂ ਅੱਖਾਂ ਨੇ। ਇਹਦਾ ਤਾਂ ਪਤਾ ਹੀ ਆ ਆਪਾਂ ਨੂੰ। ਚੱਲ ਭਮੀਰੀ, ਚੱਲੋ ਤੂੰ ਵੀ ਪੈਰੋਂ। ਲੈ ਲੈ ਲੈ।
ਜਾਊਗਾ, ਜਾਊਗਾ, ਆਪੇ ਜਾਊਗਾ ਜੀ।
ਕਿਆ ਕਰਿਆ ਤੈਂ ਇਹ ਓਏ? ਚੱਲ ਆ ਬਿਠਾ ਦੇ ਬਈ ਬੱਚੇ, ਨਵੇਂ ਹੀ ਆ ਬੱਚੇ ਸਾਰੇ ਉਹ। ਸਾਲਿਆ ਥੱਲੇ ਕੀ ਦੇਖਦਾ ਓਏ? ਉਹ ਬੱਚੇ ਹੋਰ ਉੱਡ ਗਏ ਬਈ। ਆ ਗਿਆ, ਆ ਗਿਆ, ਆ ਗਿਆ। ਇੱਕ ਆਹ ਕਾਲੇ ਢਿੱਡ ਵਾਲਾ ਉੱਡ ਗਿਆ, ਇੱਕ ਉਹ ਬੈਠ ਗਿਆ ਟੈਡੀ। ਬਾਕੀ ਉੱਪਰ ਬੈਠੇ ਆ, ਤਿੰਨ ਚਾਰ ਉੱਡ ਰਹੇ ਨੇ। ਲਓ ਵੀ, ਮਾੜਾ ਜਿਹਾ ਛੇੜਨ ਲੱਗਿਆ ਕਬੂਤਰਾਂ ਨੂੰ। ਆ ਗਿਆ। ਆਹ। ਚਲੋ, ਚਲੋ, ਚਲੋ। ਚਲੋ, ਚਲੋ, ਬਥੇਰੇ ਸਾਲਿਓ ਬੈਠ ਕੇ ਦਾਣੇ ਖਾ ਲਏ। ਓ ਗਿਰ ਗਿਆ ਤਾਂ। ਉਧਰ ਗਏ। ਆਹ ਬੱਚਾ ਤਾਂ ਬਾਹਲਾ ਛੋਟਾ ਹੈ ਨਾ ਵੀਰੇ, ਇਹਦਾ ਬਾਹਲਾ ਛੋਟਾ ਹੈ। ਕਾਲੇ ਪੋਟੇ ਵਾਲਾ ਆ ਆਉਂਦਾ, ਵੱਢਦਾ ਹੀ ਸਾਲਾ। ਆ ਆਉਂਦਾ, ਦੇਖੋ ਬਈ, ਆਹੀ ਸਪੀਡ ਤੇ ਰਹਿੰਦਾ ਇਹ, ਉਹ ਹੋ ਜਾਂਦਾ। ਚੱਲ ਚੱਲ ਟੈਡੀ, ਟੈਡੀ ਚੱਲ। ਓਕੇ ਆ। ਤੁਹਾਡੇ ਵਾਲੀ ਤਰਪਾਲ ਕਰਨ ਲੱਗਿਆ ਬਾਈ ਸੈੱਟ। ਇਹ ਸਾਲੀ ਹਵਾ ਹਨੇਰੀ ਨੇ ਕਰਤੀ ਖਰਾਬ ਜੀ। ਤੇ ਬੱਚਾ ਇੱਕ ਰਹਿ ਗਿਆ ਕਾਲੇ ਪੋਟੇ ਵਾਲਾ ਬਸ ਬਾਹਰ, ਬਾਕੀ ਤਾਂ ਹੋ ਗਏ ਤਕਰੀਬਨ ਅੰਦਰ। ਲਓ ਵੀ, ਇਹਦਾ ਕਰਨਾ ਕਾਲਾ ਪੱਲਾ, ਕਾਲਾ ਪੋਟਾ, ਕਾਲਾ ਪੱਲਾ। ਦਿਖਾਉਨੇ ਆ ਤੁਹਾਨੂੰ ਫਿਰ ਅੱਜ ਕਿਆ ਹੁੰਦੀ ਆ ਉਹ ਪੱਥਰ ਡਾਈ। ਪੱਥਰ ਡਾਈ ਲਾਉਣੀ ਵੀ ਦੱਸਦੇ ਕਿਵੇਂ ਆ, ਬਣਾਉਣੀ ਵੀ ਦੱਸਦੇ ਆ ਕਿਵੇਂ ਆ ਫਿਰ। ਉਹ ਤਾਂ ਬਣਦੀ ਆ ਹਾਈਡਰੋਜਨ ਚ, ਅੱਜ ਬਣਾਉਣੀ ਆਪਾਂ ਥਿਨਰ ਚ ਵੀਰੇ।
ਹਾਂ ਜੀ।
ਤਜਰਬਾ ਕਰਕੇ ਉਹ ਡਲੀ ਜੀ ਤੇ ਚੱਕ ਲਿਆਉਂਦੇ ਇੱਕ।
ਆਹ ਦੇਖੋ, ਚੱਕ ਲਿਆ।
ਅੱਛਾ, ਆਹ ਦੇਖ ਲਓ ਪਹਿਲਾਂ ਤਾਂ ਭਾਈ ਸਾਰੇ ਵੀਰ, ਇਹ ਕਬੂਤਰਾਂ ਵਾਲੇ ਤੇ ਮਿਲ ਜਾਂਦੀ, ਹੋਰ ਕਿੱਥੋਂ ਮਿਲਦੀ ਹੈ ਵੀਰੇ ਇਹ ਪੱਥਰ ਡਾਈ?
ਇਹ ਤਾਂ ਲੈ ਲੈਣਾ ਕਿਸੇ ਪਾਸੇ ਉਹਦੇ ਕੋਲੋਂ ਵੀ।
ਇਹ ਤਾਂ ਆਮ ਦੁਕਾਨਾਂ ਵਾਲਿਆਂ ਤੋਂ ਜਿੱਥੋਂ ਡਾਈ ਡੂਈ ਜੀ ਮਿਲਦੀ ਹੈ।
Not for medicinal, ਠੀਕ ਆ। ਆਹ ਏ ਬਾਈ black, ever plus black stone. ਕਿਤੋਂ ਵੀ ਮਿਲ ਜੂ ਇਹ ਤਾਂ, ਪੱਥਰ ਡਾਈ ਕਹਿ ਦਿਓ। ਇੱਕ ਰੋੜੀਆਂ ਜਿਹੀਆਂ ਹੁੰਦੀਆਂ ਇਹ ਚ, ਉਹ ਦੇਖੋ, ਇੱਕ ਰੋੜੀ ਜੀ ਕੁੱਟ ਲਾਂਗੇ ਆਪਾਂ, ਤੁਹਾਨੂੰ ਦਿਖਾਉਣੇ ਆ ਸਾਰਾ ਪ੍ਰੋਸੈਸ ਇਹਦਾ ਬਾਈ। ਆਹ ਦੇਖ ਲਓ ਬਾਈ, ਰੋੜੀ ਜੀ ਸਿੱਟ ਲਈ ਇੱਕ। ਆਹ ਦੇਖ ਲਓ, ਪਤਲੀਆਂ ਪਤਲੀਆਂ ਦੋ ਰੋੜੀਆਂ। ਇਹਨੂੰ ਹੁਣ ਕੁੱਟ ਲੈਣਾ ਆਪਾਂ ਨੇ। ਵੀਰੇ, ਕੁੱਟੇਗਾ ਕਾਹਦੇ ਨਾਲ?
ਮਿੰਟ, ਕੁੱਟਦੇ ਆ ਜੀ।
ਸਰੰਜ ਜੀ ਦਵਾਂ?
ਇਹਦੇ ਨਾਲ ਦੇ।
ਆਹ ਢੱਕਣ ਨਾ ਟੁੱਟ ਜਾਵੇ।
ਨਹੀਂ, ਟੁੱਟਦਾ ਨਹੀਂ।
ਬਸ ਇਹਦਾ ਭੰਨ ਹੋ ਜਾਂਦਾ। ਉਹ ਦੇਖੋ, ਸਾਲੀ ਕੰਨਾਂ ਨੂੰ ਕਿੜਕਿੜ ਜੀ ਕਰਦੀ ਆ ਨਾ ਓਏ। ਨੇੜੇ ਹੁੰਨਾ ਮੈਂ, ਸ਼ਾਰਟ ਵੀ ਬਣਾ ਲਾਂਗੇ ਫਿਰ ਇੱਕ। ਆਹ ਦੇਖ ਲਓ, ਪਾਊਡਰ ਜਿਹਾ ਬਣ ਗਿਆ। ਅੱਗੇ ਤਾਂ ਪਾਉਣੇ ਆ ਅੱਜ ਹਾਈਡਰੋਜਨ, ਅੱਜ ਪਾਉਣਾ ਆਪਾਂ ਨੇ ਥਿਨਰ।
ਥਿਨਰ।
ਦੇਖਦੇ ਆ ਥਿਨਰ ਵਾਲਾ ਤਜਰਬਾ ਵੀਰੇ ਤਾਂ ਪਹਿਲਾਂ ਕਰਿਆ, ਮੈਂ ਪਹਿਲੀ ਵਾਰੀ ਕਰਨ ਲੱਗਿਆ। ਇੰਨੇ ਕੁ ਨਾਲ ਸਰ ਜੂ?
ਸਰ ਜਾਣਾ ਜੀ।
ਉਹ ਵੀਰੇ, ਉਹਦਾ
ਹੈਂ?
ਢੱਕਣ ਗਲਤ
ਢੱਕਣ ਉਲਟ ਚੜ੍ਹ ਗਿਆ ਜੀ।
ਲਓ ਜੀ ਮਿੱਤਰੋ, ਕਰ ਰਿਹਾ ਪੱਲਾ ਹੁਣ ਇਹ। ਪਹਿਲਾਂ ਟੂਸੇ ਤੋਂ ਲਾਉਣ ਲੱਗ ਜਾਈਏ, ਜਿੱਧਰੋਂ ਮਰਜ਼ੀ ਦੇਖ ਲੈ ਵੀਰੇ।
ਫੜ ਕੇ ਰੱਖੋ।
ਆਹਾਂ ਆਹਾਂ ਜੱਸੇ। ਦੇਖੋ ਤਾਂ ਬਾਈ, ਸੁੱਕੇ ਤੇ ਹੋਰ ਕਾਲਾ ਹੋ ਜਾਣਾ ਇਹਨੇ।
ਜਮਾਂ ਹੀ ਕਾਲਾ ਹੋ ਗਿਆ ਜੀ, ਜਮਾਂ ਹੀ।
ਇਹ ਢਿੱਡ ਵੀ ਗੂੜ੍ਹਾ ਕਰਦੇ ਆ।
ਚਲੋ ਬਾਅਦ ਚੋਂ ਦਿਖਾਉਣੇ ਆ ਬਾਈ ਤੁਹਾਨੂੰ। ਦੇਖੋ ਜੀ ਮਿੱਤਰੋ, ਕਾਲਾ ਰੰਗ ਫਿਰ। ਓਕੇ ਆ ਰਿਪੋਰਟਾਂ, ਚੱਕੋ, ਕਰੋ ਦਰਸ਼ਨ ਕਾਲੇ ਰੰਗ ਦੇ, ਫੇਰ ਨਾ ਕਿਹੋ। ਹਾਲੇ ਜਿੰਨਾ ਸੁੱਕਣਾ ਇਹਨੇ ਉਨਾ ਹੀ ਕਾਲਾ ਹੋਣਾ। ਲਓ ਵੀ, ਇਹਦੇ ਵੀ ਕਰ ਦੇਣਾ ਕਾਲੀ ਝਾਲਰ। ਥਿਨਰ ਪਾਓ ਤੇ ਰੰਗ ਵਧਾਓ। ਵੀਰੇ, ਗੂੜ੍ਹਾ ਵੀ ਹੋ ਜੂ।
ਮੈਂ ਦੇਖਿਆ ਜੀ, ਪੂਰਾ ਲਾਟ ਬਣੂਗਾ।
ਹੈਂ, ਕਾਲਾ ਕਾਲਾ ਹੈ ਨਾ। ਖੇਡ ਖੂਡ ਕੇ ਪਹੁੰਚ ਗਏ ਬਾਈ ਘਰੇ ਤੇ ਆਹ ਕਬੂਤਰ ਫੜਿਆ ਜੱਸੇ, ਦਿਖਾਈਂ ਤਾਂ। ਆਹ ਕਬੂਤਰ ਫੜਿਆ, ਨਿਸ਼ਾਨੀਆਂ ਦੱਸ ਕੇ ਲੈ ਜਿਓ ਭਾਈ ਕਿਹਦਾ ਹੋਇਆ। ਤੇ ਚੱਲ ਕਰ ਬੰਦ, ਕਿਉਂ ਗੁਰਜੰਟ ਸਿਆਂ?
ਵਧੀਆ ਜੀ, ਵਧੀਆ।
ਓਕੇ ਆ ਨਾ ਰਿਪੋਰਟ?
ਓਕੇ।
ਤੇ ਕਬੂਤਰੀਆਂ ਉੱਧਰ ਕਰਤੀਆਂ ਬੰਦ, ਕੱਲ੍ਹ ਨੂੰ ਦਿਖਾਵਾਂਗੇ। ਬਾਕੀ ਇੱਧਰ ਨੇ, ਓਕੇ ਰਿਪੋਰਟਾਂ ਨੇ। ਦੇਖੀਂ। ਊਂ ਸੈੱਟ ਹੈ ਨਾ?
ਹਾਂ ਜੀ, ਹਾਂ ਜੀ, ਤੁਹਾਡੇ ਸਾਹਮਣੇ ਹੀ।
ਠੀਕ ਆ। ਤੇ ਚਲੋ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਮਿਲਾਂਗੇ ਹੁਣ ਅਗਲੇ ਵਲੌਗ 'ਚ, ਠੀਕ ਆ।